ਗੀ ਗੱਡੀਆਂ ਲੋਕ ਕਰਨ ਕਰਕੇ ਉਹ ਜ਼ੋਰੇ ਪਰਵਾੜ ਵਾਲੇ ਤੰਕ ਪਰੇਸ਼ਾਨ ਕਰਦੇ ਮੈਂਟਲੀ ਰਾਸਮੈਂਟ ਬੜਾ ਕੀਤਾ ਦਾ ਯੂ ਨੋ ਕਿੰਨਾ ਚਿਰ ਹੋ ਗਿਆ 2 ਸਾਲ ਹੋਏ ਬੱਚਾ ਨਹੀਂ ਕੋਈ ਨਹੀਂ ਕੋਈ ਗੱਲ ਕਰਦੀ ਕਰਦੇ ਵੀ ਬੜਾ ਮਤਵੜ ਤੰਗੜਾ ਕਰਦੇ ਆਏ ਕਿ ਆਏ ਬੈਠ ਕੇ ਗੱਲ ਕਰਾਂਗੇ ਕਦੀ ਜਾਂਦੇ ਆ ਚਾਹੀਦਾ ਉਹ ਚਾਹੀਦਾ ਬਹੁਤ ਕੁੜੀ ਨੂੰ ਬਹੁਤ ਤੰਗ ਕੀਤਾ ਮੈਂਟਲੀ ਉਹਨਾਂ ਰਾਸਮੈਂਟ ਕਰਤਾ ਕੁੜੀ ਇੱਥੇ ਵਿਆਹੀ ਬੇਗੂ ਵਾਲੇ ਪਿੰਡ ਪਦਾਸ ਕਦੋਂ ਤੱਕ ਨਾ ਇਹ ਸਵੇਰ ਦੀ ਕਰਨ ਦੀ ਆਈ ਤੁਹਾਡੇ ਮੈਥੇ ਇਹ ਹੋ ਗਏ ਥੋੜੇ ਦਿਨ ਤੁਹਾਨੂੰ ਕਿਦਾਂ ਲੱਗਾ ਫਿਰ ਸਵੇਰ ਪਲਾਂ ਜਦੋਂ ਵੇਖਿਆ ਗੋਲ ਕੇ ਕੰਪਲੀਟ ਵਗੈਰਾ ਕੀ ਚਾਚੇ ਲਾ ਲ ਭਲਾ ਕੀ ਕੀ ਚਾਉਂਦੇ ਹੋ ਚੌੜਾਈ ਭਰੀ ਗਲਤ ਹੋਇਆ ਨਸਾਬ ਚਾਹੀਦਾ ਜੀ ਨੂੰ ਨਸਾਬ ਕਹਿਦਾ ਜੀ ਉਹਨਾਂ ਗੱਡੀ ਉਹਦੀ ਮੰਗ ਕੀਤੀ ਹੈ ਉਹਨਾਂ ਨੇ 21 ਲੱਖ ਦੀ ਗੱਡੀ ਮੰਗਦੇ ਸਾਨੂੰ ਨੂੰ ਨਸਾਬ ਚਾਹੀਦਾ ਜੀ ਇਹੋ ਮੰਗ ਕਰਦੇ ਆ ਉਹ ਅੰਦਰ ਹੋਣੇ ਚਾਹੀਦੇ ਸਾਰੇ ਮੁੰਡਾ ਵੀ ਬਾਹਰ ਭਾਵੇਂ ਜਿੱਦਾਂ ਮਰਜ਼ੀ ਕਰਕੇ ਮਗਾਉਣਾ ਚਾਹੀਦਾ ਬਾਹਰ ਪੁਰਤਗਾ ਲਿਆ ਉਹਦੀ ਸਾਰੀ ਕੈਨਸਲ ਹੋਣੀ ਚਾਹੀਦੀ ਹੈ ਉਹ ਰੈਸਟ ਹੋਣਾ ਚਾਹੀਦਾ ਇਹ ਰੀਤੀ ਹੀ ਭਰਾਵਾ ਦੋ ਸਾਲ ਹੋਏ ਨਹੀਂ ਵਿਆਹੀ ਨੂੰ ਉਂਤਰਾ ਨਰਾਇ ਹੈ ਮੁੰਡਾ ਤੇ ਮਾਤੇ ਉਹਦਾ ਬਹੁਤ ਤੰਗ ਕਰਦੇ ਹਨ ਮੇਰੀ ਕੀ ਨੋ ਬਿਕ ਜਨਾ ਪਵਨਪ੍ਰੀਤ ਕੋਰ ਮਰੀ ਤਾਂ ਹੀ ਬਾਗੀ ਰਹਿਣਾ ਦੋ ਸਾਲ ਦੇ ਦੋ ਮਹੀਨੇ ਹੋਏ ਦੋ ਮਹੀਨੇ ਦੋ ਸਾਲ ਕਪੂਰਤਲਾ ਡਿਸਟ੍ਰਿਕਟ ਕੀ ਮੁੰਡਾ ਕਰਦਾ ਮੁੰਡਾ ਉਪਰਤ ਕਾਲੇ ਵਿਡਨੀ ਕਿੰਦਾ ਸੈਟਮ ਨੇ ਦੀ ਦੱਸ ਦੀ ਜੀ ਮੰਮੀ ਮੈਨੂੰ ਬਹੁਤ ਰਿਆਜ਼ਮੈਂਟ ਕਰ ਦੇ ਕਦੇ ਮੇਰੇ ਕੋਲ ਚੀਜ਼ਾਂ ਮੰਗਦੇ ਵਾ ਦਿੰਦੀ ਵੀ ਆ ਭਰਾਓ ਕੌਣ ਪਾਉਂਦਾ ਵਾ ਜੇਟਾਂ ਦੇ ਵਿਆਹਾਂ ਤੇ ਛਾਪਾ ਵਾ ਜੇਟ ਦੇ ਵਿਆਹ ਵੀ ਦੋ ਦੋ ਛਾਪਾ ਪਾ ਗਈ ਜਟਾਰੀ ਨੂੰ ਵੀ ਜੇਟ ਨੂੰ ਵੀ ਨਾਟ ਤੇ ਵਾ ਦੇ ਲੋ ਕੱਢ ਕੇ ਉਹਨੇ ਜੇ ਝੂਠ ਬਾਇ ਦੇ ਚਤੇ ਕਿੰਨਾ ਕੀ ਹੋ ਗਿਆ ਆ 15 ਦਿਨ ਮੈਨੂੰ ਵਿਆਹ ਆਇਆ ਜੇ ਦੇ ਜੇਟ ਦਾ ਬੇਟੀ ਦੇ ਨੇ 2 ਸਾਲ ਹੋ ਗਏ ਆ ਕਿੰਨੀ ਉਮਰ ਹੀ ਬੱਚਾ ਹੈ ਕੋਈ ਨਹੀਂ ਅਜੇ ਨਹੀਂ ਕੋਈ ਬੱਚਾ ਜੀਆ ਬੱਚੀ ਦੀ ਉਮਰ ਹੈ ਉਹਦਾ 1998 ਦਾ ਜਨਮ ਹੈ ਬੱਚੀ ਦਾ ਕਿੰਨਾ ਪੜੀ ਉਹਨੇ ਜੀਆ ਨਾਮ ਕੀਤੀ ਨਰਸਿੰਘ ਕੀਤੀ ਉਹ ਜਿਨੇ ਕੇ ਰੱਖ ਕੇ ਗਈ ਹੈ ਹਾਂਜੀ ਉਹ ਆਪਣੇ ਘਰ ਵਾਲੇ ਦਾ ਨਾਲ ਲੈ ਕੇ ਦੇ ਕੇ ਗਈ ਹੈ ਸਬੂਤ ਵੀ ਹੈ ਸਾਸ ਸੋਰਾ ਦੇ ਜੀਠੇ ਵੱਡਾ ਸ਼ੁਰੂ ਤਾਂ ਪਹਿਲੇ ਦਿਨ ਤੋਂ ਹੀ ਮੰਗਾਰਾ ਦੇ ਪਹਿਲੇ ਦਿਨ ਤੋਂ ਪਾਲਸ ਤੇ ਪ੍ਰਵੰ ਮੰਗਾ ਦਰਪੀ ਆ ਕੇ ਉਹ ਜੜਾ ਸੜੀ ਕੱਲੀ ਧੀ ਆਂਦੇ ਸਾਲਸ ਕਰਿਓ ਵੱਡਾ ਇਹ ਲਾਲਪੁਰ ਪਾਲਸ ਕੀਤਾ ਫਿਰ ਉਹ ਜਨਾਨੀ ਬਦਮਾ ਜਾਂਦੀ ਹੈ ਡਾਕਰੋ ਸਿਰ ਮੇਰੇ ਮੁੰਡਿਆ ਵੇਖਣਾ ਨਹੀਂ ਜਿੱਥੇ ਤੇ ਕੁੜੀ ਦਾ ਵਿਆਹ ਕਰਨਾ ਵਾ ਪਰ ਗਈ ਆਹੀ ਮੈਂ ਮੈਂ ਗੋਦ ਵਰ ਮਿੰਦਾ ਆਈ ਆਈ ਨੂੰ ਕੱਬ ਫੋਨ ਦੇ ਘਰ ਵਾਲੇ ਦਾ 5-7 ਦਿਨ ਹੋ ਗਏ 10 ਦਿਨ ਆਇਆ ਨੇ ਬੜਾ ਤੰਗੀ ਤਾਰਤ 2 ਵਜੇ ਫੋਨ ਕਰ ਕਰਕੇ ਉਹਦੇ ਪਿਓ ਨੇ ਵੀ ਬੜੀ ਗਾਲ ਵਾਈ ਮੇਰੀ ਕੁੜੀ ਨੂੰ ਅਈ ਚਾਰ ਜੀ ਕਿੱਟੇ ਹੋ ਕੇ ਮੇਰੀਆਂ ਭੈਣਾਂ ਤੇ ਮੈਂ ਗਏ ਆ ਵੀ ਕੀ ਗੱਲ ਹੋਈ ਆ ਸਾਰਾ ਦਾੰਦਾ ਹੀ ਅਸੀਂ ਆਪਣਾ ਵਿਆਹ ਕੱਢਣਾ ਸੀ ਕੱਢ ਲਿਆ 2 ਸਾਲੇ ਨੂੰ ਵਰਤਣਾ ਹੀ ਵਰਤ ਲਿਆ ਵਾ ਈ ਮੰਗ ਰਖਣਾ ਨਾ ਮੰਗ ਇਹ ਮੇਰੀ ਤੇ ਇਨਸਾਫ ਪ੍ਰਾਪ ਹੋਣਾ ਚਾਹੀਦਾ ਇਹ ਦੁਨੀ ਦੁਨੀਆ ਦੇ ਮਾਲ ਕੋਧੀਆਂ ਵਾਰਿਆਂ ਦਾ ਇਦਾਂ ਨਹੀਂ ਹੋਣਾ ਚਾਹੀਦਾ ਤੀਆਂ ਰਫੜਾ ਲਗਾ ਕੇ ਜੜੀਆਂ ਵੱਡੀਆਂ ਨੌਕਰੀਆਂ ਵੇਚੇ ਤੇ ਲਵਾ ਕੇ ਕੋਰਸੇ ਜੜੇ ਵੱਡੇ ਕਰਾ ਕੇ ਆ ਨਰਾਇਆ ਕੇ ਵਿਆਹ ਕਰਾ ਕੇ ਧੀਆਂ ਨੂੰ ਲੈ ਕੇ ਲੁੱਟ ਕੇ ਛੁੱਟ ਜਾਂਦੇ ਜਨਾਲੇ ਸਾਡੇ ਕੋਲ ਦਾਜ ਦੌੜਵਾ ਕੇ ਦੇ ਨਾਲੇ ਗੱਡੀ ਦੀ ਮੰਗ ਰਾ ਕੇ ਦੇ ਜਾਨਦਾਰ ਟੀਕੜੀਆਂ ਇਸ ਤਰ੍ਹਾਂ ਦੇਖੋ ਹੀ ਯਾਤਰਾ ਦਾਂ ਯੀ ਅੱਜ ਗੁੱਡੀ ਰਾਤ ਨੂੰ ਸੁੱਤੀ ਪਤਾ ਨਹੀਂ ਕੀ ਇਹਦੇ ਮਨ ਚ ਦਿੱਸੋ ਦੇ ਮਨ ਚ ਆਇਆ ਮਨ ਵਾਡੀ ਮੈਂ ਸੋਣਾ ਵਾ ਆਪਰੇ ਅੰਦਰ ਸੁੱਤੀ ਆਈ ਇਸ ਮੇਰੇ ਕੁੰਡੀ ਕੋਲੀ ਵੇਖੀ ਮੁੱਕੀ ਕਿਤਾਬ ਉਹਨੇ ਬਖੇਨਾ ਵਾਲਾ ਲੈ ਲਿਆ ਹਾਂਜੀ ਕੀਤੀ ਹੈ ਕੰਪਲੇਂਟ ਕੀਤੀ ਆ